ਜੀ ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੁਹਾਡੇ ਆਪਣੇ YouTube channel Jeeta farming T V ਤੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਅਸੀਂ ਪਹੁੰਚੇ ਹਾਂ ਜੀ ਹਰਿਆਣੇ ਦੇ ਬਹੁਤ ਹੀ ਮਸ਼ਹੂਰ ਸ਼ਹਿਰ ਕਾਲਿਆਂ ਵਾਲੀ ਮੰਡੀ, ਜੋ ਕਿ ਕਿਸੇ ਸਮੇਂ ਇਹ ਪੰਜਾਬ ਦੀ ਬਹੁਤ ਮਸ਼ਹੂਰ ਪਸ਼ੂ ਮੰਡੀ ਹੁੰਦਾ ਸੀ। ਤੇ ਅੱਜ ਆਪਾਂ ਪਹੁੰਚੇ ਹਾਂ ਬਾਈ ਕਾਲਾ ਜੀ ਦੇ ਫਾਰਮ ਦੇ ਉੱਪਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਕੋਲੇ ਬਹੁਤ ਹੀ ਚੰਗੀ ਵਧੀਆ ਨਸਲ ਦੇ ਮੱਝਾਂ ਰੱਖੀਆਂ ਹੋਈਆਂ ਨੇ, ਪਸ਼ੂ ਰੱਖੇ ਹੋਏ ਆ। ਜ਼ਿਆਦਾ ਜਾਣਕਾਰੀ ਆਪਾਂ ਸਾਰੀ ਪਸ਼ੂਆਂ ਦੇ ਬਾਰੇ, ਉਹਨਾਂ ਦੇ ਰੇਟ, ਉਹਨਾਂ ਦੇ ਦੁੱਧ, ਉਹਨਾਂ ਦੀ ਨਸਲ ਬਾਰੇ ਸਾਰੀ ਬਾਈ ਕਾਲਾ ਜੀ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਪਰ ਉਸ ਤੋਂ ਪਹਿਲਾਂ ਸਾਰੇ ਦਰਸ਼ਕਾਂ ਅੱਗੇ ਬੇਨਤੀ ਆ ਕਿ ਅਗਰ ਤੁਹਾਨੂੰ ਸਾਡੇ ਜੋ ਅਸੀਂ ਵੀਡੀਓ ਪਾਉਂਦੇ ਆਂਗੇ, ਪਿਛਲੇ ਲੰਬੇ ਸਮੇਂ ਤੋਂ ਪਾ ਰਹੇ ਹਾਂ, ਉਹ ਤੁਹਾਨੂੰ ਸਾਡਾ ਕੰਮ ਪਸੰਦ ਆਉਂਦਾਗਾ, ਤਾਂ ਪਲੀਜ਼ ਸਾਡੇ ਚੈਨਲ ਜੀਤਾ ਫਾਰਮਿੰਗ ਟੀਵੀ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਵੀ ਕਰੋ, ਤਾਂ ਕਿ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੇ ਜ਼ਿਆਦਾ ਤੁਹਾਡਾ ਆਪਾਂ ਟਾਈਮ ਨਹੀਂ ਲੈਂਦੇ, ਚਲੋ ਆਜੋ ਫਿਰ ਬਾਈ ਜੀ ਦੇ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਕਾਲਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ,
ਪਹਿਲਾਂ ਇਹ ਦੱਸੋ ਜੀ, ਕੰਮਕਾਰ ਸਾਰਾ ਠੀਕ ਚੱਲ ਰਿਹਾ? ਵਧੀਆ ਘਰ ਪਰਿਵਾਰ ਠੀਕ ਹੈ ਜੀ ਸਾਰੇ?
ਬਹੁਤ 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 ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ ਕਾਲਾ ਜੀ, ਮੈਨੂੰ ਇਹ ਦੱਸੋ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਮੱਝਾਂ ਦਾ ਫਾਰਮ ਕਰੇ ਹੋਏ ਨੂੰ ਜੀ?
ਮੈਨੂੰ ਜੀ ਆਪਣੇ ਬਜ਼ੁਰਗ ਪਹਿਲਾਂ ਕਰਦੇ ਸੀ, ਲੇਕਿਨ ਤਕਰੀਬਨ ਮੈਨੂੰ ਹੋ ਗਏ ਹੋਣਗੇ ਜੀ ਪੱਚੀ ਛੱਬੀ ਸਾਲ ਹੀ ਹੋ ਗਏ ਹੋਣਗੇ ਜੀ, ਪੱਚੀ ਸਾਲ ਤਾਂ ਪ੍ਰੋਪਰ ਹੀ ਹੋ ਗਏ ਪੱਕਾ ਹੀ ਜਮਾ।
ਮਤਲਬ ਆ ਵੀ ਜਦੋਂ ਦੀ ਸੁਰਤ ਸੰਭਾਲੀ ਆ ਤੁਹਾਡੇ, ਤੁਸੀਂ ਜਿਵੇਂ ਦੱਸਿਆ ਕਿ ਬਜ਼ੁਰਗ ਕਰਦੇ ਸੀ,
ਹਾਂਜੀ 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 ਹਾਂਜੀ, ਬਸ ਜੀ। ਹਾਂ, ਬਜ਼ੁਰਗ ਕਰਦੇ ਸੀ ਜੀ, ਜਦੋਂ ਸੁਰਤ ਸੰਭਲੀ ਐਸੇ ਕੰਮ 'ਚ ਹੀ ਆਏ ਜੀ।
ਉਦੋਂ ਦੇ ਇਸੇ ਕੰਮ 'ਚ ਜੱਦੀ ਪੁਸ਼ਤੀ ਕੰਮ ਆ ਜੀ ਤੁਹਾਡਾ, ਤੇ ਵਧੀਆ ਨਫੇ ਵਾਲਾ ਰਿਹਾ ਚੁੱਕਿਆ ਜੀ ਹੁਣ ਤੱਕ ਜੀ ਜੀ।
ਹਾਂਜੀ ਹਾਂਜੀ, ਜੱਦੀ ਪੁਸ਼ਤੀ ਕੰਮ ਹੈ ਜੀ। ਹਾਂ, ਵਧੀਆ ਜੀ ਵਧੀਆ। ਬਸ ਐਂ ਜੀ ਵੀ ਬਾਹਲਾ ਜੇ ਬਾਹਲਾ ਮਾਰਾਂਗੇ ਲੋਕਾਂ ਨੂੰ ਤਾਂ ਬਾਹਲਾ ਨਫਾ ਕਮਾ ਲਾਂਗੇ, ਪਰ ਆਪਾਂ ਮਾਰਨਾ ਨਹੀਂ ਚਾਹੁੰਦੇ ਜੀ, ਆਪਾਂ ਥੋੜੇ ਸਬਰ ਵਾਲੇ ਆ।
ਹਾਂਜੀ ਹਾਂਜੀ, ਪਰ ਉਹ ਤੁਸੀਂ ਕੰਮ ਕਰਦੇ ਨਹੀਂ, ਸਬਰ ਵਾਲੇ ਬਸ ਜੀ, ਬਸ ਠੀਕ ਠਾਕ ਜਿਹਾ ਚੱਲੀ ਚੱਲੇ, ਵਧੀਆ, ਇੰਨੇ ਕੁ 'ਚ ਹੀ ਸਬਰ 'ਚ ਰਹਿੰਦੇ ਤੁਸੀਂ।
ਹਾਂਜੀ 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 ਹਾਂਜੀ, ਸਬਰ ਚ ਰਹਿੰਦੇ ਹਾਂ ਜੀ।
ਠੀਕ ਹੈ ਜੀ। ਤੇ ਅੱਜ ਤੁਹਾਡੇ ਕੋਲੇ ਕਿੰਨੇ ਪਸ਼ੂ ਆ ਜੀ ਮੱਝਾਂ?
ਆਪਣੇ ਕੋਲ ਜੀ ਤਕਰੀਬਨ ਹੋਣਗੀਆਂ ਅੱਜ ਮੇਰੇ ਹਿਸਾਬ 'ਚ ਬਾਰਾਂ ਤੇਰਾਂ ਮੱਝਾਂ ਹੋਣਗੀਆਂ ਜਿਹੜੀਆਂ ਤਾਜ਼ੀਆਂ ਸੂਈਆਂ, ਕੁਛ ਟੋਕਰਾਂ ਜੀ ਆਪਣੇ ਕੋਲ ਜਿਹੜੀਆਂ ਉਹ ਘਰੇ ਦੁੱਧ ਤੇ ਹੈ ਜੀ।
ਤਾਜ਼ੀਆਂ ਸੂਈਆਂ ਬਾਰਾਂ ਤੇਰਾਂ ਜੀ। ਠੀਕ ਹੈ ਜੀ। ਤੇ ਸੇਲ ਕਰਨ ਵਾਲੇ ਕਿੰਨੇ ਪਸ਼ੂ ਆ ਜੀ ਤੁਹਾਡੇ ਕੋਲੇ?
ਆ ਜਿਹੜੀਆਂ ਤਾਜ਼ੀਆਂ ਸੂਈਆਂ ਜੀ, ਸੇਲ ਵਾਲੀਆਂ ਹੀ ਆ ਜੀ ਸਾਰੀਆਂ।
ਸਾਰੀਆਂ ਤੇ ਸੇਲ ਵਾਲੇ ਆ ਬਾਰਾਂ ਤੇਰਾਂ ਜਿੰਨੀਆਂ ਵੀ ਮੱਝਾਂ ਨੇ।
ਹਾਂਜੀ, ਬਾਰਾਂ ਇੱਕ ਤੇਰਾਂ ਇਹ ਸਾਰੀਆਂ। ਹਾਂਜੀ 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 ਹਾਂਜੀ
ਤਾਂ ਅੱਜ ਤੁਹਾਡੇ ਕੋਲੇ ਜੋ ਅਸੀਂ ਪਸ਼ੂ ਦਿਖਾਉਣ ਜਾ ਰਹੇ ਹਾਂ, ਮੱਝਾਂ ਤਾਜ਼ੀਆਂ ਸੂਈਆਂ ਹੋਈਆਂ ਨੇ, ਦੋ ਦੋ ਚਾਰ ਚਾਰ ਦਿਨਾਂ ਦੀਆਂ, ਪੰਜ ਪੰਜ ਦਿਨਾਂ ਦੀਆਂ, ਤੇ ਬਾਰਾਂ ਤੇਰਾਂ ਮੱਝਾਂ ਨੇ ਜਿਹੜੀਆਂ ਕਿ ਸੇਲ ਕਰਨ ਵਾਲੀਆਂ ਨੇ।
ਹਾਂਜੀ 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 ਆ ਬੱਚੇ ਆ ਜੀ ਸਾਹਮਣੇ ਖੜੇ ਜੀ ਸਾਹਮਣੇ ਤੁਹਾਡੇ।
ਇੱਕੇ ਥਾਂ ਤੇ ਤੁਹਾਨੂੰ ਬਹੁਤ ਹੀ ਚੰਗੀ ਕੁਆਲਿਟੀ ਦੇ ਹਰਿਆਣਵੀ ਮੱਝਾਂ, ਮੁਰਾ ਨਸਲ ਦੀਆਂ, ਟੌਪ ਕੁਆਲਿਟੀ, ਉਹ ਤੁਹਾਨੂੰ ਖਰੀਦਣ ਲਈ ਮਿਲ ਸਕਦੀਆਂ ਨੇ। ਤਾਂ ਵੀਡੀਓ ਨੂੰ ਅੰਤ ਤੱਕ ਜਰੂਰ ਦੇਖੋ, ਲਾਈਕ ਕਰੋ, ਸ਼ੇਅਰ ਕਰੋ ਜੀਤਾ ਸਟਾਰ ਫਾਰਮ ਨੂੰ, ਫਾਰਮਿੰਗ ਟੀਵੀ ਨੂੰ। ਤੇ ਆਜੋ ਫਿਰ ਬਾਈ ਜੀ, ਆਪਾਂ ਸ਼ੁਰੂ ਕਰੀਏ ਪਹਿਲੀ ਤੋਂ।
ਬਾਈ ਜੀ ਪਤਾ ਕੀ ਗੱਲ, ਇੱਕ ਥੋੜੀ ਰਿਕੁਐਸਟ ਹੈ ਜੀ, ਅੱਜ ਮੈਂ ਥੋੜਾ ਜਿਹਾ ਤੁਹਾਨੂੰ ਵੀ ਪਤਾ ਜੀ, ਤੁਸੀਂ ਮੈਨੂੰ ਫੋਨ ਕਰਕੇ ਸੱਦਿਆ ਜੀ, ਠੀਕ ਹੈ ਗੱਲ। ਮੈਂ ਪ੍ਰੋਗਰਾਮ ਤੇ ਸੀਗਾ ਕਿਸ ਤੇ ਜੀ, ਠੀਕ ਹੈ ਗੱਲ ਨਾ।
ਅੱਛਾ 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 ਜੀ,
ਆਪਣੇ ਕੋਲ ਜਿਹੜਾ ਬੰਦਾ ਹੈਗਾ ਜੀ ਉਹ ਇੱਕੋ ਹੀ ਆ, ਉਹ ਨੀਰਾ ਚਾਰਾ ਕਰੀ ਜਾਂਦਾ ਤੇ ਚਲਾਉਣ ਚਲਾਓ ਨਾ ਮੱਝਾਂ ਨੂੰ ਐਸੇ ਤਰ੍ਹਾਂ ਹੀ, ਜੋ ਵੀ ਗੱਲਬਾਤ ਹੈ ਐਸੇ ਤਰ੍ਹਾਂ ਹੀ ਕਰ ਲਓ।
ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਆਪਾਂ ਖੋਲ ਕੇ ਚਲੋ ਫੇਰ ਕਿਸੇ ਦਿਨ ਦਿਖਾ ਦਾਂਗੇ।
ਹਾਂਜੀ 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 ਹਾਂਜੀ
ਤੇ ਹੁਣ ਆਪਾਂ ਕਿਹੜਾ ਤੁਸੀਂ ਕੱਲੀ ਕੱਲੀ ਦੀ ਆਪਾਂ ਨੂੰ ਇੰਟਰੋਡਕਸ਼ਨ ਆ ਪਹਿਲੀ ਤੋਂ ਸ਼ੁਰੂ ਕਰ ਲੈਣੇ ਜੀ।
ਇਸ ਤੋਂ ਕਰ ਲਓ ਜੀ।
ਠੀਕ ਹੈ ਜੀ। ਇਹ ਕਿਹੜੀ ਨਸਲ ਦੇ ਬਾਈ ਜੀ, ਦੱਸੋ ਜੀ ਕਾਲਾ ਜੀ?
ਬਾਈ ਜੀ, ਇਹ ਅੱਸੀ ਪਰਸੈਂਟ ਮੁਰਰਾ ਨਸਲ ਹੈ ਜੀ।
ਅੱਸੀ ਪਰਸੈਂਟ ਮੋਹਰਾ ਨਸਲ ਦੀ ਆ।
ਹਾਂਜੀ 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 ਅੱਜ ਤੀਸਰਾ ਦਿਨ ਸੂਈ ਨੂੰ, ਤੀਜਾ ਦਿਨ ਹੀ ਹੈ ਜੀ ਸੂਈ ਨੂੰ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ? ਤੀਜਾ ਦਿਨ ਸੂਈ ਨੂੰ। ਕਿੰਨਾ ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ ਇਹਦਾ।
ਤੀਜਾ ਸੂਆ ਜੀ।
ਹਾਂਜੀ ਹਾਂਜੀ
ਅੱਛਾ ਜੀ, ਤੇ ਤੁਸੀਂ ਦੇਖ ਸਕਦੇ ਹੋ ਇਸ ਦੀ ਅੱਡਰ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਹੁਣ ਤਾਂ ਵੈਸੇ ਸੁਬਹ ਦੀਆਂ ਚੋਈਆਂ ਹੋਈਆਂ ਨੇ, ਹਨਾ ਜੀ?
ਹਾਂਜੀ ਹਾਂਜੀ ਬਾਕੀ ਤਾਜ਼ੀ ਸੂਈ ਹੈ ਜੀ, ਇਹ ਬੌਲਾ ਹੀ ਹੈ ਜੀ ਇਹਦੇ ਥੱਲੇ ਜੀ।
ਹਾਂਜੀ, ਕੱਦ ਕਾਠੀ ਦੇਖ ਸਕਦੇ ਹੋ, ਵਜਨ ਦੇਖ ਸਕਦੇ ਹੋ, ਬਹੁਤ ਵਧੀਆ ਹੈਗੇ ਜੀ। ਠੀਕ ਹੈ ਜੀ, ਸਿੰਗਾਂ ਦੀ ਬਿਲਕੁਲ ਕੁੰਡੀ ਗੋਲ ਸਿੰਗ। ਠੀਕ ਹੈ ਜੀ, ਤੇ ਕੁਆਲਿਟੀ ਬਹੁਤ ਵਧੀਆ। ਤੇ ਕੀ ਮੁੱਲ ਵਾਰੀ ਹੈ ਜੀ ਇਸ ਦਾ ਜੀ ਬਈ ਕਾਲਾ ਜੀ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਤੇ ਦੇਣੀ ਤੱਕ ਕਿੱਥੋਂ ਦੀ ਹੈ ਉਹ ਵੀ ਚਾਹੀਦੀ?
ਹਾਂਜੀ ਹਾਂਜੀ ਜਮਾ ਐਂਡ ਜੀ।
ਪਚਾਨਵੇਂ ਦੀ ਦੇ ਦੋਗੇ? ਐਂਡ ਹੈ ਜੀ? ਕੋਈ ਹੋਰ ਕੋਈ ਵੀਰ ਸਾਡਾ?
ਨਹੀਂ ਜੀ ਨਹੀਂ, ਇਹ ਘਰੇ ਘਰ ਦਾ ਮੁੱਲ ਹੈ ਜੀ, ਇਹ ਇਹ ਘਰ ਦਾ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਗੱਲ, ਜੇ ਆਪਾਂ ਮੰਡੀ ਤੇ ਜਾਵਾਂਗੇ ਜਾਂ ਮੰਨ ਕੇ ਚੱਲੋ ਵੀ ਆਪਾਂ ਕੁਝ ਹੋਰ ਕਰਾਂਗੇ, ਠੀਕ ਹੈ ਗੱਲ, ਜਾਂ ਕਿਤੇ ਲੈ ਕੇ ਜਾਵਾਂਗੇ ਇਹਨੂੰ, ਬਾਹਰ ਲੈ ਕੇ ਜਾਵਾਂਗੇ, ਫਿਰ ਇਹਦਾ ਮੁੱਲ ਹੋਰ ਹੋਊਗਾ ਜੀ। ਇਹ ਘਰੇ ਲਿਜਾਣ ਬਾਹਲਾ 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 ਜ਼ਿਆਦਾ ਹੈ ਜੀ, ਬਹੁਤ ਬਹੁਤ।
ਠੰਡੀ ਸੀਲ ਕਿਵੇਂ ਹੈ ਜੀ? ਠੰਡੀ ਸੀਲ ਕਿਵੇਂ ਹੈ ਜੀ?
ਇਹ ਤਾਂ ਤੁਹਾਡੇ ਤੋਂ ਹੁਣ ਥੋੜਾ ਜਿਹਾ ਘਬਰਾਈ ਜਾਂਦੀ ਹੈ ਜੀ।
ਅੱਛਾ, ਇਹ ਥੋੜਾ ਜਿਹਾ ਉਪਰਾ ਸਾਡੇ ਉਪਰਾ ਕਰਦੀ ਹੋਊਗੀ, ਕੋਈ ਚੱਕਰ ਨਹੀਂ।
ਹਾਂਜੀ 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 ਦੁੱਧ ਹੁਣ ਇਸ ਟਾਈਮ ਤੇ ਵੀ ਮੇਰੇ ਹਿਸਾਬ ਤੇ ਗਿਆਰਾਂ ਬਾਰਾਂ ਕਿਲੋ ਬੋਲ ਹੋਈ ਇਹਦੇ ਲਈ।
ਦੁੱਧ ਕਿੰਨਾ ਕਾ?
ਹਾਂਜੀ,
ਬੋਲਾ ਗਿਆਰਾਂ ਬਾਰਾਂ ਕਿਲੋ ਆ, ਮਤਲਬ ਚੌਦਾਂ ਪੰਦਰਾਂ ਤੱਕ ਜਾਊਗੀ ਆਰਾਮ ਨਾਲ ਜੀ।
ਖੁੱਲਾ ਜੀ, ਪੰਦਰਾਂ ਲੀਟਰ ਦੀ ਜਮਾ ਓਟ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਛਾ, ਇੱਕ ਬਾਈ ਜੀ ਹੋਰ ਵੀ ਗੱਲ ਆ ਵੀ ਜਿਹੜਾ ਕੋਈ ਵੀਰ ਸਾਡੀ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਉਂਦਾ ਸ਼ੇਅਰ ਕਰਕੇ, ਉਹਨੂੰ ਕੋਈ ਥੋੜਾ ਬਹੁਤਾ ਤਾਂ ਮਾਨਤਾਨ ਕਰ ਦੋਗੇ ਨਾ ਹੋਰ?
ਬਾਈ ਜੀ, ਪਤਾ ਕੀ ਗੱਲ ਐ, ਖਵਾਉਣ ਨੂੰ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਕਹਿ ਦਿੰਦਾ ਵੀ ਮੈਂ ਅੱਸੀ ਦੇ ਦੂੰਗਾ ਜਾਂ ਪਚਾਸੀ ਦੇ ਦੂੰਗਾ, ਨਹੀਂ ਇਹ ਗਲਤ ਗੱਲ ਐ।
ਬਿਲਕੁਲ ਬਿਲਕੁਲ, ਉਹ ਤਾਂ
ਮੈਂ ਮੈਂ ਸੱਦਣ ਦਾ ਮਾਰਾ ਨਹੀਂ ਕਹਿੰਦਾ ਉਹਨਾਂ ਨੂੰ ਵੀ ਮੇਰੇ ਕੋਲੇ ਆਓ।
ਠੀਕ ਹੈ, ਠੀਕ ਹੈ।
ਠੀਕ ਹੈ ਗੱਲ, ਮੱਝ ਦੇਖੋ, ਮੱਝ ਦੇਖ ਕੇ ਰੁਪਏ ਰੁਪਏ ਲਓ, ਮੇਰੇ ਮੰਗਣ ਨਾਲ ਨਹੀਂ ਹੈ ਜੀ, ਮੇਰੇ ਮੰਗਣ ਨਾਲ ਨਹੀਂ।
ਚਲੋ ਕੋਈ ਗੱਲ ਨਹੀਂ ਜੀ। ਹਾਂਜੀ, ਉਹ ਤਾਂ ਚਲੋ ਦੇਖ ਕੇ ਬਾਕੀ ਹੋ ਜਾਣੀ ਸਾਰੀ ਗੱਲਬਾਤ।
ਨਾ ਮੈਂ ਦੋ ਲੱਖ ਮੰਗਾ ਜੀ, ਨਾ ਮੈਂ ਪੰਜਾਹ ਹਜ਼ਾਰ ਮੰਗਾ, ਜਿੰਨੇ ਰੁਪਈਆਂ ਦੀ ਚੀਜ਼ ਹੈ ਉਹਨੇ ਰੁਪਈਆਂ ਦੀ ਲੈ ਕੇ ਜਾਵੇ ਦੂ ਇਹ ਦੂਸਰਾ ਵਿਆਹ ਹੈ ਜੀ।
ਦੂਜੀ ਮੱਝ ਦੱਸੋ ਜੀ। ਅੱਛਾ, ਦੂਜੇ ਵਿਆਹ ਤੇ ਮੋਹਰਾ ਨਸਲ ਦੀ ਇਹ ਵੀ ਹੈ ਜੀ।
ਹਾਂਜੀ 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 ਮੋਹਰਾ ਨਸਲ ਹੈ ਜੀ ਇਹ ਵੀ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਹੋ ਗਏ ਜੀ ਸੱਤ ਅੱਠ ਦਿਨ ਹੋ ਗਏ, ਆਪ ਖੜਾ ਬੱਚਾ ਪਿੱਛੇ।
ਦੂਜੇ ਵਿਆਹ ਦੀ ਸੱਤ ਅੱਠ ਦਿਨ ਹੋ ਗਏ ਸੂਈ ਨੂੰ ਹੋ ਗਏ।
ਹਾਂਜੀ, ਇਹਦੇ ਪਿੱਛੇ ਕੱਟੀ ਹੈ ਜੀ।
ਓਕੇ ਜੀ।
ਠੀਕ ਹੈ, ਇਹਦੇ ਥੱਲੇ ਹੁਣ ਹੋਊਗਾ ਜੀ ਮੇਰੇ ਹਿਸਾਬ ਚੌਦਾਂ ਪੰਦਰਾਂ ਲੀਟਰ ਦੁੱਧ ਹੁਣ ਜਮਾ ਖੁੱਲਾ ਤਿਆਰ ਹੋਊਗਾ ਜੀ ਇਹਦੇ ਥੱਲੇ ਜੀ।
ਚੌਦਾਂ ਪੰਦਰਾਂ ਲੀਟਰ ਦੁੱਧ ਹੁਣ ਤਿਆਰ ਹੈ ਇਸ ਵੇਲੇ।
ਹਾਂਜੀ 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 ਬਿਲਕੁਲ ਜੀ ਬਿਲਕੁਲ, ਪੰਦਰਾਂ ਕਿਲੋ ਜਮਾ ਕਢਵਾ ਦਿਆਂਗੇ ਜਮਾ ਸਾਢੇ ਸੱਤ ਕਿਲੋ।
ਓਕੇ ਜੀ, ਦੇਖ ਸਕਦੇ ਹੋ ਜੀ, ਅੱਡਰ ਕੁਆਲਿਟੀ ਦੇਖ ਸਕਦੇ ਹੋ, ਥਾਣਾ ਦੇਖ ਸਕਦੇ ਹੋ, ਬਹੁਤ ਵਧੀਆ ਚਾਰੇ ਇੱਕੋ ਜਿਹੇ, ਕੱਦ ਕਾਠੀ ਦੇਖ ਸਕਦੇ ਹੋ, ਵਜਨ ਦੇਖ ਸਕਦੇ ਹੋ, ਹਾਈਟ, weight, length ਸਾਰਾ ਕੁਝ ਪ੍ਰੋਪਰ ਇੱਕੋ ਜਿਹਾ ਜੀ। ਬਹੁਤ ਵਧੀਆ ਕੁਆਲਿਟੀ ਦੀ ਹੈ ਜੀ। ਤੇ ਕੀ ਮੁੱਲ ਹੈ ਜੀ ਇਸ ਦਾ?
ਇਹਦਾ ਡੇਢ ਲੱਖ ਹੈ ਜੀ।
ਡੇਢ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ
ਤੇ ਦੇ ਕਿੱਥੋਂ ਤੱਕ ਹੋਊ?
ਇਹ ਮੈਂ ਤਾਂ ਦੇਣ ਲੈਣ ਵਾਲਾ ਜੀ ਕੀਤਾ ਜੀ, ਬਾਕੀ ਫਿਰ ਜੇ ਬਾਹਲਾ ਹੀ ਜੇ ਕੋਈ ਮੰਨ ਕੇ ਚੱਲ ਕਰੂਗਾ ਪੰਜ ਚਾਰ ਹਜ਼ਾਰ ਦਾ ਇੱਧਰ ਮਾਨਤਾਨ ਹੋ ਸਕਦਾ ਜੀ ਇਹਦੇ ਚ।
ਚਲੋ ਚਾਰ ਪੰਜ ਹਜ਼ਾਰ ਦਾ ਹੋ ਸਕਦਾ। ਡੇਢ ਲੱਖ ਬਾਈ ਜੀ ਨੇ ਮੁੱਲ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ
ਦੂਜੇ ਨੰਬਰ ਵਾਲੀ ਮੱਝ ਹੈ ਜੀ, ਤੀਜੇ ਸੂਏ ਹੈ ਜੀ।
ਹਾਂਜੀ
ਤੇ ਅਗਲੀ ਮੱਝ ਤੇ ਦੱਸੋ ਜੀ।
ਇਹਨੂੰ ਸੂਈ ਨੂੰ ਅੱਜ ਨੌ ਦਿਨ ਹੋ ਗਏ ਜੀ।
ਠੀਕ ਹੈ ਜੀ, ਕਿਆ ਬਾਤ, ਪਹਾੜੀ ਮੱਝ ਹੈ ਜੀ।
ਹਾਂਜੀ,
ਕੱਦ ਦੇਖ ਸਕਦੇ ਹੋ, ਸੁੱਖਣਾ ਬਹੁਤ ਵੱਡਾ ਜੀ। ਠੀਕ ਹੈ ਜੀ, ਅੱਡਰ ਕੁਆਲਿਟੀ ਦੇਖ ਸਕਦੇ ਹੋ।
ਇਹ ਜੀ ਹੁਣੀ ਚੋ ਕੇ ਗਿਆ ਜੀ ਕੋਈ ਬੰਦਾ ਘੰਟਾ ਕੁ ਪਹਿਲਾਂ ਹੀ ਜੀ, ਇਹ ਘੰਟਾ ਕੁ ਪਹਿਲਾਂ ਹੀ ਚੋ ਕੇ ਗਿਆ ਬੰਦਾ ਕੋਈ, ਇਹਨੇ ਫੇਰ ਵੀ ਇਸ ਤਰ੍ਹਾਂ ਮੰਨ ਕੇ ਚੱਲੋ ਵੀ ਕੋਈ ਸਾਢੇ ਪੰਜ ਛੇ ਲੀਟਰ ਦੁੱਧ ਕੱਢਤਾ ਸੀਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਦੁੱਧ ਹੋਊਗਾ ਜੀ ਪੰਦਰਾਂ ਕਿਲੋ ਹੁਣ ਜੀ ਖੁੱਲਾ,
ਓਕੇ ਜੀ, ਪੰਦਰਾਂ ਕਿਲੋ ਦੁੱਧ ਹੈਗਾ ਜੀ ਇਹਦੇ ਥੱਲੇ, ਨੌ ਦਿਨ ਹੋ ਗਏ ਸੂਈ ਨੂੰ ਜੀ।
ਨੌ ਦਿਨ ਹੋ ਗਏ ਜੀ।
ਠੀਕ ਹੈ ਜੀ, ਤੇ ਮੁੱਲ ਕਿੰਨਾ ਜੀ ਇਹਦਾ?
ਇਹਦਾ ਮੁੱਲ ਵੀ ਇੱਕ ਦਸ ਹੈ ਜੀ।
ਇੱਕ ਦਸ ਜੀ।
ਹਾਂਜੀ,
ਠੀਕ ਹੈ ਜੀ। ਜੀ ਆਪਣੀ ਬਤਾਓ।
ਉਰੇ ਆ ਜਾਓ ਜੀ।
ਇਹ ਵਾਲੀ ਜੀ, ਠੀਕ ਹੈ ਜੀ। ਥੱਲੋਂ ਬਣਾਓ ਵੀਡੀਓ ਜੀ, ਵਧੀਆ ਚੰਗੀ ਤਰ੍ਹਾਂ ਦਿਖਾਓ ਜੀ। ਠੀਕ ਹੈ ਜੀ,
ਇਹ ਤੇ ਉਹ ਦੋਨੇ ਮੱਝਾਂ ਕੋਈ ਚੋ ਕੇ ਗਿਆ ਜੀ ਹੁਣੀ, ਘੰਟਾ ਕੀ ਹੋਇਆ।
ਓਕੇ ਜੀ, ਓਕੇ।
ਹਾਂਜੀ ਹਾਂਜੀ, ਇਹਨੂੰ ਵੀ ਅੱਠ ਸੱਤ ਦਿਨ ਹੀ ਹੋਏ ਜੀ ਸੂਈ ਨੂੰ ਜੀ।
ਤੇ ਕਿੰਨੇ ਦਿਨ ਕਿੰਨੇ ਸੂਏ ਜੀ ਇਹ?
ਇਹ ਦੂਜਾ ਸੂਆ ਜੀ ਇਹਦਾ ਵੀ।
ਦੂਜੇ ਸੂਏ ਆ ਇਹ, ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ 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 ਹਾਂਜੀ, ਇਹਦੇ ਮਗਰ ਵੀ ਕੱਟੀ ਹੈ ਜੀ।
ਮਗਰ ਕੀ ਕੱਟਾ ਹੈ ਕੱਟੀ ਹੈ ਜੀ? ਕੱਟੀ ਹੈ ਜੀ ਮਗਰ।
ਹਾਂਜੀ,
ਤੇ ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਜੀ ਇੱਕ ਲੱਖ ਤੇ ਵੀਹ ਹਜ਼ਾਰ ਹੈ ਜੀ।
ਇੱਕ ਲੱਖ ਵੀਹ ਹਜ਼ਾਰ। ਦੁੱਧ ਕਿੰਨਾ ਜੀ ਥੱਲੇ ਦੇ?
ਦੁੱਧ ਥੱਲੇ ਇਸ ਟਾਈਮ ਬਾਰਾਂ ਕਿਲੋ ਚਵਾ ਦਿਆਂਗੇ ਜਮਾ ਮੌਕੇ ਦਾ ਜੀ, ਛੇ ਕਿਲੋ ਬੱਚੇ ਨੂੰ ਚੜਾ ਕੇ ਛੇ ਕਿਲੋ ਬਾਲਟੀਆਂ ਲਪਵਾ ਦਿਆਂਗੇ ਜੀ।
ਠੀਕ ਹੈ ਜੀ, ਓਕੇ। ਬਾਰਾਂ ਕਿਲੋ ਦੁੱਧ ਆ ਜੀ ਇਸ ਵੇਲੇ।
ਹਾਂਜੀ ਹਾਂਜੀ, ਦੂਜਾ ਸੂਆ ਜੀ ਇਹਦਾ।
ਤੇ ਕਿੰਨੇ ਸੂਏ ਇਹ ਜੀ? ਠੀਕ ਹੈ ਜੀ। ਅਗਲੀ ਮੱਝ ਇਹ ਆ ਜਾਓ ਜੀ। ਹਾਂਜੀ ਬਾਈ ਜੀ, ਕਾਲਾ ਜੀ, ਇਸ ਬਾਰੇ ਦੱਸੋ ਜੀ।
ਹਾਂਜੀ, ਇਹ ਸੱਤਵੇਂ ਨੰਬਰ ਤੇ ਆ ਗਈ ਜਿਹੜੀ ਮੱਝ ਜੀ ਇਹ।
ਹਾਂਜੀ,
ਇਹਦਾ ਇਹ ਵੀ ਦੂਜਾ ਸੂਆ ਜੀ।
ਦੂਜੇ ਸੂਏ ਆ।
ਹਾਂਜੀ ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਜੀ ਹੋ ਗਏ ਹੋਣਗੇ ਮੇਰੇ ਹਿਸਾਬ ਜੀ ਤੀਜਾ ਚੌਥਾ ਦਿਨ ਹੀ ਇਹਨੂੰ ਵੀ ਸੂਈ ਨੂੰ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਹੁਣ? ਤੀਜਾ ਚੌਥਾ ਦਿਨ, ਕੱਟੀ ਮਗਰ ਹੈ ਜੀ।
ਉਹ ਪਿੱਛੇ ਕੱਟੀ ਬੈਠੀ ਇਹਦੀ ਜੀ। ਹਾਂਜੀ, ਦੂਜਾ ਸੂਆ ਜੀ ਇਹ।
ਤੇ ਦੂਜੇ ਸੂਏ ਆ। ਕਿੰਨਾ ਦੁੱਧ ਆ ਜੀ ਹੁਣ ਇਸ ਵੇਲੇ ਥੱਲੇ?
ਦਸ ਕਿਲੋ, ਨੌ ਕਿਲੋ, ਦਸ ਕਿਲੋ ਬੋਲਾ ਹੋਊਗਾ ਜੀ।
ਇਸ ਵੇਲੇ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ
ਓਕੇ ਜੀ। ਤੇ ਮੋਹਰਾ ਨਸਲ ਦੀ ਇਹ ਵੀ ਹੈ ਜੀ ਮੱਝ, ਦੇਖ ਸਕਦੇ ਤੁਸੀਂ।
ਹਾਂਜੀ,
ਤੇ ਕੀ ਮੁੱਲ ਹੈ ਜੀ ਇਹਦਾ?
ਇਹਦਾ ਮੁੱਲ ਹੈਗਾ ਜੀ ਪਚਾਨਵੇਂ ਹਜ਼ਾਰ ਰੁਪਇਆ।
ਪਚਾਨਵੇਂ ਹਜ਼ਾਰ ਰੁਪਏ, ਬਿਲਕੁਲ ਵਾਜਿਬ ਮੁੱਲ ਹੈ ਜੀ ਫਿਰ ਤਾਂ।
ਹਾਂਜੀ ਹਾਂਜੀ,
ਪਚਾਨਵੇਂ ਹਜ਼ਾਰ ਮੁੱਲ ਹੈ ਜੀ ਇਸ ਦਾ। ਦੂਜੇ ਸੂਏ ਮੱਝ ਹੈ ਜੀ ਇਹ, ਦੇਖ ਸਕਦੇ ਹੋ ਮਗਰ ਕੱਟੀ ਹੈ ਜੀ। ਦਸ ਬਾਰ ਨੌ ਕਿਲੋ, ਦਸ ਗਿਆਰਾਂ ਕਿਲੋ ਇਸ ਵੇਲੇ ਬੋਲਾ ਹੈਗਾ ਜੀ ਇਹਦੇ ਤਿਆਰ। ਠੀਕ ਹੈ ਜੀ। ਤੇ ਦੁੱਧ ਤੇਰਾਂ ਚੌਦਾਂ ਲੀਟਰ ਤਾਂ ਜਾਣਾ ਹੀ ਹੈ ਜੀ ਆਰਾਮ ਨਾਲ, ਹਨਾ ਜੀ?
ਅਸੀਂ ਤਾਂ ਜੀ ਬਾਰਾਂ ਕਿਲੋ ਹੀ ਆਖਾਂਗੇ, ਅਗਲੇ ਦੇ ਘਰੇ ਜਾ ਕੇ ਚਾਹੇ ਵੀਹ ਕਿਲੋ ਕੱਢ ਦੇ, ਲੇਕਿਨ ਅਸੀਂ ਜਿਹੜਾ ਗੱਲ ਜਿਹੜੀ ਗੱਲ ਕਹਿਣੀ ਹੈ, ਅਸੀਂ ਜਿਹੜਾ ਵਜਨ ਵਜੂਦ ਆ ਉਸ ਹਿਸਾਬ ਨਾਲ ਅਸੀਂ।
ਹਾਂਜੀ ਹਾਂਜੀ ਹਾਂਜੀ। ਤੇ ਇਹ ਆਪਾਂ ਆਏ ਆ ਜੀ ਕਾਲਿਆਂ ਵਾਲੀ ਮੰਡੀ ਹਰਿਆਣੇ ਦੇ ਵਿੱਚ, ਪੰਜਾਬ ਬਾਰਡਰ ਤੇ ਪਿੰਡ ਆ ਜੀ ਇਹ ਬਿਲਕੁਲ। ਤੇ ਜਿੱਥੇ ਬਾਈ ਕਾਲਾ ਜੀ ਇਹਨਾਂ ਦਾ ਫਾਰਮ ਹੈ ਜੀ ਮੱਝਾਂ ਦਾ। ਤੇ ਇਹ ਇੱਕ ਹੋਰ ਮੱਝ ਹੈ ਜੀ ਇਹਨਾਂ ਕੋਲੇ। ਇਹ ਤੋਕੜ ਹੈ ਜੀ ਇਸ ਵੇਲੇ?
ਨਹੀਂ ਜੀ, ਨਹੀਂ ਨਹੀਂ, ਤਾਜੀ ਹੈ ਜੀ ਵੀ।
ਅੱਛਾ, ਇਹ ਤਾਜੀ ਹੈ ਜੀ ਸੂਈ।
ਹਾਂਜੀ,
ਤੇ ਇਹਦੇ ਬਾਰੇ ਦੱਸੋ ਜੀ।
ਇਹਦਾ ਮੁੱਲ ਕਰਦੇ ਹਾਂ ਜੀ ਆਪਾਂ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ ਰੁਪਇਆ ਮੁੱਲ, ਚੌਦਾਂ ਕਿਲੋ ਇਸ ਵੇਲੇ ਦੁੱਧ ਤਿਆਰ ਹੈ।
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਅੱਜ ਅੱਠ ਨੌ ਦਿਨ ਹੋ ਗਏ ਉਹਨੂੰ ਸੂਈ ਨੂੰ, ਇਹਦਾ ਬੱਚਾ ਰਾਤ ਮਰ ਗਿਆ ਜੀ।
ਤੇ ਕਿੰਨੇ ਸੂਏ ਜੀ ਇਹ? ਅੱਛਾ, ਅੱਠ ਨੌ ਦਿਨ ਹੋ ਗਏ ਸੂਈ ਨੂੰ, ਬੱਚਾ ਰਾਤ ਮਰ ਗਿਆ।
ਹਾਂਜੀ, ਮਰ ਗਿਆ।
ਸੂਏ ਕਿੰਨੇ ਜੀ ਇਹ?
ਸੂਏ ਦਾ ਪੰਜਵਾਂ ਹੋਊਗਾ ਜੀ, ਚੌਥਾ ਪੰਜਵਾਂ ਸੂਆ।
ਚੌਥਾ ਪੰਜਵੇਂ ਸੂਏ ਆ ਜੀ।
ਹਾਂਜੀ ਹਾਂਜੀ ਹਾਂਜੀ,
ਗਾਂ ਤੋਂ ਲੈਤੀ ਵੀ ਆ ਤੁਹਾਡੀ। ਓਕੇ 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 ਜੀ, ਠੀਕ ਹੈ ਜੀ।
ਇਧਰ ਆ।
ਇਹਦਾ ਕੀ? ਪਚਾਸੀ ਪਚਾਸੀ। ਓਕੇ ਬਾਈ ਜੀ, ਇਹ ਦੱਸੋ ਜੀ ਆਪਣੇ ਸਾਹਣ ਬਾਰੇ ਦੱਸੋ ਜੀ। ਇਹ ਤੁਹਾਡਾ ਘਰ ਦਾ ਪਾਲਿਆ ਹੋਇਆ ਜੀ?
ਜਮਾ ਘਰ ਦਾ ਪਾਲਿਆ ਹੋਇਆ ਜੀ, ਸਾਡੇ ਘਰ ਦੀ ਜਮਾ ਘਰ ਦੀ ਮੱਝ ਦਾ ਪਾਲਿਆ ਹੋਇਆ ਜੀ ਇਹ।
ਬੱਚਾ ਤਿਆਰ ਆਪ ਕੀਤਾ ਜੀ ਤੁਸੀਂ? ਕਿਆ ਬਾਤ ਹੈ ਜੀ, ਦੇਖ ਸਕਦੇ ਹੋ ਜੀ ਤੁਸੀਂ ਬਾਈ ਕਾਲਾ ਜੀ ਦਾ ਬਿਲਕੁਲ ਪਹਾੜ ਹੀ ਹੈ ਜੀ ਇੱਕ ਤਰ੍ਹਾਂ, ਦੇਖ ਸਕਦੇ ਹੋ।
ਠੀਕ ਹੈ ਗੱਲ। ਇਹ ਹਜੇ ਇਹ ਜੀ ਹਜੇ ਚੌਕ ਦੇ ਇਹ ਦੰਦ ਚੱਕਦਾ ਵੀਡੀਓ ਦੇ ਵਿੱਚ, ਜਾਂ ਊਂ ਅਗਲਾ ਕਹਿ ਦਿੰਦਾ ਵੀ ਮੇਰੇ ਸਿਰ ਜਿੱਡਾ ਉੱਚਾ ਹੈ।
ਅੱਛਾ ਜੀ, ਹਾਂਜੀ ਹਾਂਜੀ, ਬਾਕੀ ਸਿਰ ਤੋਂ ਉੱਚਾ ਜਾ ਰਿਹਾ ਤੁਹਾਡੇ, ਕਹਿਣ ਵਾਲੀ ਗੱਲ ਨਹੀਂ, ਬਾਕੀ ਦਿਸ ਰਿਹਾ ਜੀ, ਹਨਾ ਜੀ?
ਠੀਕ ਹੈ ਗੱਲ। ਇਹ ਕਹਿ ਦਿੰਦੇ ਆ ਜੀ, ਲੇਕਿਨ ਕਹਿਣ ਵਾਲੀ ਗੱਲ ਨਹੀਂ ਹੈ। ਆਹ ਦੇਖ ਲਓ ਜੀ, ਹੁਣ ਮੇਰੇ ਸਿਰ ਜਿੱਡਾ ਹੀ ਉੱਚਾ ਹੈ।
ਬਿਲਕੁਲ ਜੀ, ਸਿਰ ਤੋਂ ਵੀ ਉੱਚੇ ਜਾ ਰਿਹਾ ਜੀ ਸੁੱਕਣਾ।
ਠੀਕ ਹੈ ਜੀ ਗੱਲ। ਹਾਂਜੀ ਹਾਂਜੀ ਹਾਂਜੀ, ਇਹ ਜੀ ਪੌਣੇ ਇੱਕ ਚਾਰ ਸਾਲ ਦਾ ਜੀ ਇਹ।
ਤੇ ਕਿੰਨੀ ਉਮਰ ਦਾ ਹੋ ਗਿਆ ਜੀ ਇਹ? ਪੌਣੇ ਕੁ ਚਾਰ ਸਾਲ ਦਾ। ਤੇ ਮੱਝਾਂ ਲਵਾਈ ਕਰ ਰਿਹਾ ਹੈਗਾ ਹੁਣ ਵਧੀਆ ਮੀਟਿੰਗ।
ਹਾਂਜੀ ਹਾਂਜੀ ਇਹ ਚਾਰ ਦੰਦ ਹੋਇਆ ਜੀ ਹਜੇ। ਹਾਂਜੀ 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 ਬਿਲਕੁਲ ਕਰ ਰਿਹਾ ਜੀ, ਬਹੁਤ ਬਹੁਤ ਜ਼ਿਆਦਾ ਚੰਗਾ ਟੌਪ ਦਾ ਰਿਜ਼ਲਟ ਹੈ ਜੀ।
ਅੱਛਾ, ਤੇ ਰਿਜ਼ਲਟ ਵਧੀਆ ਟੌਪ ਦੇ ਨਿਕਲ ਰਹੇ ਆ। ਘਰ ਦੇ ਹੀ ਇਹ ਤੁਸੀਂ ਯੂਜ਼ ਕਰਦੇ ਹੋ ਮੱਝਾਂ ਤੇ ਕਿ ਬਾਹਰਲੇ ਲੋਕ ਵੀ ਆਉਂਦੇ ਆ?
ਨਹੀਂ, ਬਾਹਰ ਵੀ ਹੁਣ ਲਿਹਾਜ਼ ਲੂਜ ਵਾਲਾ ਆ ਜਾਂਦਾ ਜੀ ਕੋਈ, ਫਿਰ ਜਵਾਬ ਨਹੀਂ ਦੇ ਸਕਦੇ ਆਪਾਂ, ਠੀਕ ਹੈ ਗੱਲ, ਤੇ ਨਹੀਂ ਉਹ ਆਪਦੇ ਘਰੇ।
ਅੱਛਾ ਜੀ, ਅੱਛਾ ਅੱਛਾ। ਨਹੀਂ ਕੱਦ ਕਿਆ ਬਾਤ ਹੈ ਜੀ, ਕਹਿੰਦੇ ਹੁੰਦੇ ਝੋਟੇ ਵਰਗਾ ਮੱਥਾ ਜੀ, ਤੇ ਗੱਲਬਾਤ ਉਵੇਂ ਹੀ ਹੈ ਜੀ ਫਿਰ ਹਨਾ ਜਮਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਇਹ ਜੀ ਇੱਕ ਸੌ ਦਸ ਪਰਸੈਂਟ ਮੁਰਰਾ ਨਸਲ ਦਾ ਜੀ ਇਹ।
ਤੇ ਇੱਕ ਸੌ ਦਸ ਪਰਸੈਂਟ, ਕਿਆ ਬਾਤ ਹੈ ਜੀ, ਬਿਲਕੁਲ ਟੌਪ ਕੁਆਲਿਟੀ ਪਿਓਰ।
ਹਾਂਜੀ ਹਾਂਜੀ, ਇਹਨੇ ਹਜੇ ਜੀ ਪਤਾ ਕੀ ਹੈ ਜੀ ਗੱਲ, ਚਲੋ ਮੈਂ ਵੀਡੀਓ ਦੇ ਵਿੱਚ ਬਾਹਲਾ ਨਹੀਂ ਉਹ ਕਰਦਾ, ਮੈਂ ਕਿਸੇ ਨੂੰ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ।
ਬਿਲਕੁਲ ਜੀ।
ਮੱਝ ਦੇ ਅੱਠ ਦੰਦ ਹੁੰਦੇ ਆ ਜੀ, ਅੱਠ ਦੰਦ ਹੁੰਦੇ ਜੀ, ਠੀਕ ਹੈ ਗੱਲ।
ਹੂੰ, ਠੀਕ ਹੈ ਜੀ। ਹਾਂਜੀ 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 ਹਾਂਜੀ।
ਦੋ ਦੰਦ ਹੁੰਦੇ, ਫਿਰ ਚਾਰ ਹੁੰਦੇ, ਛੇ ਹੁੰਦੇ, ਫਿਰ ਅੱਠ ਹੁੰਦੇ ਜੀ।
ਫਿਰ ਅੱਠ ਹੁੰਦੇ ਆ।
ਇਹਦੇ ਹਜੇ ਐ ਮੰਨ ਕੇ ਚੱਲੋ ਜੀ, ਇਹ ਘੱਟ ਤੋਂ ਘੱਟ ਐ ਮੰਨ ਕੇ ਚੱਲੋ ਜੀ, ਹਜੇ ਗਿੱਠ ਹੋਰ ਵਧਣਾ ਹਜੇ ਜੀ,
ਇੱਥੇ ਜਾਣਾ ਗਿੱਠ ਹੋਰ ਵਧਣਾ, ਹਜੇ ਚਾਰ ਦਿਨ ਦਾ ਹੀ ਹੈ ਇਹ, ਹਜੇ ਚਾਰ ਹੋਰ ਕੱਢਣੇ ਆ ਜਿਹਨੇ।
ਹਜੇ ਚਾਰ ਦੰਦ ਆ, ਜਦੋਂ ਅੱਠ ਹੋਣੇ ਇਹਦੇ ਫਿਰ ਦੇਖ ਲਓ ਤੁਸੀਂ ਕਿੱਥੇ ਜਾਣਾ ਜੀ ਇਹ। ਤੇ ਮੇਰੇ ਹਿਸਾਬ ਚ ਇਹ ਫੁੱਟ ਪਿੱਛੇ ਨੂੰ ਵਧੂਗਾ ਜੀ ਹਜੇ ਹੋਰ।
ਕਿਆ ਬਾਤ ਜੀ। ਤੇ ਦੇਖ ਸਕਦੇ ਹੋ ਵੀਰ ਤੁਸੀਂ ਯਾਰ ਵੀ ਜਿਹਨੇ ਕੋਈ ਆਪਦੀਆਂ ਮੱਝਾਂ ਕ੍ਰਾਸਿੰਗ ਲਈ ਲੈ ਕੇ ਆਉਣੀਆਂ ਨੇ ਤਾਂ ਉਹ ਵੀ ਲਿਆ ਸਕਦਾ ਬਾਈ ਕਾਲਾ ਜੀ ਦੇ ਕੋਲੇ, ਕਾਲਿਆਂ ਵਾਲੇ ਮੰਡੀ। ਤੇ ਇਹਨਾਂ ਦਾ ਨੰਬਰ ਅਸੀਂ ਸਕਰੀਨ ਦੇ ਉੱਪਰ ਵੀ ਲਿਖ ਦਿੱਤਾ ਗਿਆ ਹੈਗਾ। ਤੇ ਬਾਕੀ ਬਾਈ ਥੋੜਾ ਜਿਹਾ ਆਪਣਾ ਮੋਬਾਈਲ ਨੰਬਰ ਵੀ ਬੋਲਿਓ।
ਮੇਰਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਪਚਵੰਜਾ ਸਤਾਰਾਂ ਦੋ ਸੌ ਚੌਦਾਂ ਜੀ।
ਨੜਿਨਵੇਂ ਇੱਕ ਪਚਵੰਜਾ ਸਤਾਰਾਂ ਦੋ ਸੌ ਚੌਦਾਂ।
ਹਾਂ ਚੌਦਾਂ ਜੀ। ਹਾਂਜੀ ਹਾਂਜੀ, ਪ੍ਰੋਪਰ ਐਡਰੈਸ ਹੈਗਾ ਜੀ ਮੇਰਾ ਕਾਲਾਂ ਵਾਲੀ ਮੰਡੀ, ਜ਼ਿਲ੍ਹਾ ਸਰਸਾ, ਹਰਿਆਣਾ।
ਤੇ ਕਾਲਿਆਂ ਵਾਲੀ ਮੰਡੀ।
ਮੇਰਾ ਨਾਮ ਕਾਲਾ ਜੀ। ਮੋਬਾਈਲ ਨੰਬਰ ਨੜਿਨਵੇਂ ਇੱਕ ਪਚਵੰਜਾ ਸਤਾਰਾਂ ਦੋ ਸੌ ਚੌਦਾਂ।
ਤਾਂ ਬਾਕੀ ਹੋਰ ਵੀ ਆਪਾਂ, ਮੈਂ ਵੀਰ ਨੂੰ ਕੈਮਰਾਮੈਨ ਨੂੰ ਕਹੂੰਗਾ ਕਿ ਬਾਕੀ ਵੀ ਪਸ਼ੂ ਕਾਫੀ ਸਾਰੇ ਦਿਖਾ ਕੈਮਰਾ ਲਿਆ ਕੇ ਉਧਰ ਮੱਝਾਂ ਹੋਰ ਵੀ ਖੜੀਆਂ ਨੇ। ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ ਅਸੀਂ ਸਾਰੇ ਤਾਂ ਨਹੀਂ ਦਿਖਾ ਸਕਦੇ। ਤੇ ਇੰਨੇ ਕੁ ਦੇ ਲਈ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੁਹਾਡਾ, ਸਾਰੇ ਦਰਸ਼ਕਾਂ ਦਾ। ਤੇ ਇੱਕ ਵਾਰ ਫੇਰ ਬੇਨਤੀ ਆ ਕਿ ਅਗਰ ਤੁਹਾਡੀਆਂ ਵੀਡੀਓ ਤੁਹਾਨੂੰ ਪਸੰਦ ਕਰ ਲੱਗਦੀਆਂ ਨੇ ਤਾਂ ਪਲੀਜ਼ ਸਾਡੇ YouTube channel Jeeta farming T V ਨੂੰ ਸਬਸਕ੍ਰਾਈਬ ਕਰੋ।
ਬਾਈ ਜੀ ਮੈਂ ਇੱਕ ਹੋਰ ਰਿਕੁਐਸਟ ਕਰਨੀ ਚਾਹੁੰਦਾ ਜੀ, ਜੇ ਕਿਸੇ ਨੇ ਕੋਈ ਵੀ ਮੇਰਾ ਵੀਡੀਓ ਦੇਖ ਕੇ ਮੇਰੇ ਕੋਲੇ ਆਉਣਾ ਚਾਹੁੰਦਾ ਹੈ, ਜਾਂ ਮੰਨ ਕੇ ਚਲੋ ਮਾਲ ਲੈਣਾ ਚਾਹੁੰਦਾ, ਜਾਂ ਕੋਈ ਫੋਨ ਕਰਨਾ ਚਾਹੁੰਦਾ ਜੀ, ਫੋਨ ਕਰਨ ਦਾ ਤੇ ਵੀਡੀਓ ਮੰਗਵਾਉਣ ਦਾ ਕੋਈ ਤੁੱਕ ਵਾਲੀ ਗੱਲ ਨਹੀਂ ਹੈ ਜੀ, ਠੀਕ ਹੈ ਗੱਲ। ਆਓ ਮੇਰੇ ਕੋਲ ਰਾਤ ਰੁਕੋ, ਰਾਤ ਰੁਕ ਕੇ ਆਪਦੀ ਸੁਬਾਹ ਸ਼ਾਮ ਮਿਲਕਿੰਗ ਕਰਕੇ ਦੇਖੋ, ਫਿਰ ਆਪਦਾ ਡੰਗਰ ਪਸ਼ੂ ਜਿਹੜਾ ਖਰੀਦ ਕੇ ਲੈ ਕੇ ਜਾਣਾ ਲੈ ਕੇ ਜਾਓ।
ਇੱਥੇ ਰਹਿਣ ਦਾ, ਸਹਿਣ ਦਾ, ਰੋਟੀ ਪਾਣੀ ਦਾ ਸਾਰਾ ਇੰਤਜ਼ਾਮ ਹੋਊਗਾ ਜੀ।
ਬਿਲਕੁਲ ਜੀ, ਬਿਲਕੁਲ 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 ਜਾਂ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ ਗੱਲ। ਪ੍ਰਮਾਤਮਾ ਨੇ ਬਹੁਤ ਵਧੀਆ ਮੌਜ ਦੇ ਰੱਖੀ ਹੈ।
ਤੇ ਟਰਾਂਸਪੋਰਟ ਦਾ ਜੇ ਅਗਲੇ ਕਿਸੇ ਨੇ ਪਸ਼ੂ ਇੱਥੇ ਆ ਕੇ ਫੈਟਾਂ ਦੇ ਲੈ ਕੇ ਜਾਣੇ ਆ?
ਬਿਲਕੁਲ ਜੀ ਬਿਲਕੁਲ, ਕਿਸੇ ਪਾਸੇ ਜਾਣ ਦੀ ਜ਼ਰੂਰਤ ਨਹੀਂ ਹੈ ਜੀ।
ਅੱਛਾ,
ਇੱਥੇ ਆਪਣੇ ਅੰਦਰ ਗੱਡੀ ਲੱਗਦੀ ਹੈ ਜੀ, ਉਹ ਠੀਕ ਹੈ, ਦਿਖਾ ਦਿਓ ਉੱਧਰ।
ਠੀਕ ਹੈ।
ਆਪਣੇ ਅੰਦਰ ਗੱਡੀ ਲੱਗਦੀ ਹੈ ਜੀ, ਠੀਕ ਹੈ ਗੱਲ। ਅੰਦਰ ਬਾਹਰ ਆਉਂਦੀ ਹੈ, ਠੀਕ ਹੈ ਗੱਲ। ਟਰਾਂਸਪੋਰਟ ਵਾਲਿਆਂ ਦਾ ਨੰਬਰ ਹੈਗਾ ਆਪਣੇ ਕੋਲ, ਸਾਰੇ ਵਾਜਬ ਰੇਟ ਦੇ ਵਿੱਚ ਜਾਊਗੀ ਕੋਈ।
ਅੱਛਾ, ਇੱਕ ਗੱਲ ਹੋਰ ਵੀ, ਅਗਰ ਮੰਨ ਲਓ ਕੋਈ ਬੰਦਾ ਤੁਹਾਡੇ ਕੋਲ, ਉਹਨੂੰ ਤੁਹਾਡੇ ਪਸ਼ੂ ਪਸੰਦ ਆ ਜਾਂਦੇ ਆ, ਉਹ ਤੁਹਾਨੂੰ ਫੋਨ ਤੇ ਪਸੰਦ ਕਰ ਲਿਆ ਉਹਨੇ, ਤੁਹਾਡੇ ਅਕਾਊਂਟ 'ਚ ਪੇਮੈਂਟ ਪਾਉਂਦਾ, ਤੁਸੀਂ ਆਨਲਾਈਨ ਟ੍ਰਾਂਸਫਰ ਕਰ ਦੋਗੇ, ਭੇਜ ਦੋਗੇ?
ਹਾਂਜੀ ਬਾਈ ਜੀ, ਮੈਂ ਭੇਜ ਤਾਂ ਦਊਂਗਾ, ਪਰ ਮੈਂ ਅੱਸੀ ਪਰਸੈਂਟ ਤੇ ਨਾਰਾਜ਼ਗੀ ਹੈ ਮੇਰੀ, ਕਿਉਂਕਿ ਜਿਹੜਾ ਵੀਡੀਓ ਚੱਲ ਰਹੀ ਹੈ, ਜਾਂ ਮੰਨ ਕੇ ਚੱਲ ਕਈ ਵਾਰੀ ਕੋਈ ਪਸ਼ੂ ਨੂੰ ਅਚਾਨਕ ਕੋਈ ਨਾ ਕੋਈ ਗੱਲਬਾਤ ਹੋ ਜੇ ਰਾਹ ਦੇ ਵਿੱਚ, ਠੀਕ ਹੈ ਗੱਲ, ਉਹ ਸਾਡੇ ਤੇ ਆਉਂਦਾ ਜੀ ਉਸ ਚੀਜ਼ ਦਾ, ਠੀਕ ਹੈ ਗੱਲ।
ਹਾਂ ਤੁਸੀਂ ਹੂੰ ਠੀਕ ਹੈ ਜੀ। ਹਾਂਜੀ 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 ਹਾਂ ਬਿਲਕੁਲ, ਇਹ ਤਾਂ ਹੈ। ਅਗਲਾ ਆਵੇ ਇੱਥੇ, ਤੁਹਾਡੇ ਕੋਲ ਰਹਿਣ ਦੀ, ਖਾਣ ਪੀਣ ਦੀ ਸਾਰੀ ਸਹੂਲਤ ਹੈਗੀ ਆ ਬਾਈ ਜੀ ਕੋਲ, ਕਾਲਾ ਜੀ ਕੋਲੇ।
ਅਗਲਾ ਆਵੇ ਆਪਦੇ ਪਸ਼ੂ, ਕੋਈ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈ ਜੀ।
ਹਾਂਜੀ।
ਤੇ ਕਹਿੰਦੇ ਵੀ ਕੋਈ ਪ੍ਰੋਬਲਮ ਹੀ ਨਹੀਂ, ਇੱਥੇ ਆ ਕੇ ਰਹਿ ਕੇ ਤਸੱਲੀ ਨਾਲ ਦੋ ਦਿਨ ਤਿੰਨ ਦਿਨ ਚੁਆਈ ਕਰਕੇ ਫੇਰ ਲੈ ਕੇ ਜਾਓ ਪਸ਼ੂ, ਫੇਰ ਨਜ਼ਾਰਾ ਉਸ ਗੱਲ ਦਾ।
ਹਾਂ, ਬਾਕੀ ਸਰ ਜੀ ਜਦੋਂ ਅਗਲਾ ਇੰਨੇ ਪੈਸੇ ਲਾਉਂਦਾ ਪਸ਼ੂ ਤੇ, ਲੱਖ ਸਵਾ ਲੱਖ ਰੁਪਏ ਪਸ਼ੂ ਤੇ ਲਾਉਂਦਾ ਜੀ, ਦੋ ਮਹੀਆਂ ਲੈ ਕੇ ਆਉਂਦਾ, ਠੀਕ ਹੈ ਗੱਲ, ਢਾਈ ਲੱਖ ਹੋ ਜਾਂਦਾ, ਪੰਜ ਲੱਖ ਦੀਆਂ ਲੈ ਕੇ ਆਉਂਦਾ ਅਗਲਾ ਚਾਰ ਮੱਝਾਂ ਜੀ, ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਤੇ ਆਪਦੇ ਪਸ਼ੂ ਦੇ ਨਾਲ ਜਾਵੇ ਬਸ ਘਰੇ।
ਤੇ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਤਸੱਲੀ ਕਰਕੇ ਲੈ ਕੇ ਜਾਵੇ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ ਗੱਲ, ਸਾਡੀ ਤਾਂ ਰਿਕੁਐਸਟ ਹੈ ਜੀ ਹੱਥ ਬੰਨ੍ਹ ਕੇ।
ਤਾਂ ਅੱਜ ਦੇ ਲਈ ਇੰਨਾ ਹੀ ਫਿਲਹਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਸ਼ੇਅਰ ਵੀ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ, ਜੈ ਹਿੰਦ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।